ਬਹੁਤ ਇਹਦੇ ਜੀਵਨ ਦੀ ਵੱਡੀ ਗਵਾਹੀ ਹੈ ਕਿ ਇਸ ਬੇਟੀ ਦਾ ਨਾਮ ਸੋਨੀਆ ਹੈ ਔਰ ਇਸ ਦਾ ਪਿੰਡ ਤੰਬੂ ਵਾਲਾ ਹੈ। ਇਸ ਦੇ ਜੀਵਨ ਦੀ ਪਹਿਲੀ ਇਹ ਗਵਾਹੀ ਹੈ ਕਿ ਇਸ ਬੇਟੀ ਨੂੰ ਭਵਿੱਖਬਾਣੀ ਪਰਮੇਸ਼ਵਰ ਦੇ ਦਾਸ ਨੇ ਕੀਤੀ ਸੀ, ਉਸ ਨੂੰ ਇਹਨੇ ਰਿਸੀਵ ਕੀਤਾ ਕਿ ਜਿਨ੍ਹਾਂ ਦੇ ਘਰ ਨਹੀਂ ਹਨ, ਉਹਨਾਂ ਨੂੰ ਪਰਮੇਸ਼ਵਰ ਬਹੁਤ ਵੱਡੀਆਂ ਕੋਠੀਆਂ ਦੇਣ ਜਾ ਰਿਹਾ ਹੈ। ਔਰ ਉਸ ਵਚਨ ਨੂੰ ਇਸ ਬੇਟੀ ਨੇ ਰਿਸੀਵ ਕੀਤਾ ਔਰ ਇਹਨਾਂ ਨੇ ਮਨ ਬਣਾ ਲਿਆ ਕਿ ਅਸੀਂ ਕੋਠੀ ਬਣਾਉਣੀ ਏ ਔਰ ਇਹਨਾਂ ਕੋਲ ਕੋਈ ਪੈਸੇ ਦਾ ਅਰੇਂਜਮੈਂਟ ਨਹੀਂ ਸੀ ਔਰ ਇਹਨਾਂ ਨੇ ਆਪਦੀ ਮਰਜ਼ੀ ਨਾਲ ਕਹਿੰਦੇ ਕਿ ਅਸੀਂ ਮੰਗਲਵਾਰ ਨੀਂਹ ਰੱਖਣੀ ਹੈ। ਔਰ ਰੱਬ ਦੇ ਦਾਸ ਦਾ ਵਚਨ ਇਹਨਾਂ ਨੂੰ ਯਾਦ ਆਇਆ ਕਿ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਹੈ ਕਿ ਰੱਬ ਦੇ ਦਾਸਾਂ ਨਾਲ ਆਪਾਂ ਜੁੜੇ ਹਾਂ, ਉਹਨਾਂ ਤੋਂ ਆਗਿਆ ਲੈਣੀ ਬਹੁਤ ਜ਼ਰੂਰੀ ਹੈ। ਉਸ ਵਚਨ ਇਸ ਬੇਟੀ ਦੇ ਮਨ ਵਿੱਚ ਆਇਆ ਔਰ ਪਾਪਾ ਜੀ ਨੂੰ ਇਹਨਾਂ ਨੇ ਫੋਨ ਲਗਾਇਆ ਔਰ ਪਾਪਾ ਜੀ ਨੂੰ ਘਰ ਬੁਲਾਇਆ। ਪਾਪਾ ਜੀ ਨੇ ਕਿਹਾ ਕਿ ਵੀ ਤੁਸੀਂ ਨੀਂਹ ਬੇਟਾ ਸ਼ੁੱਕਰਵਾਰ ਰੱਖਣੀ ਹੈ। ਔਰ ਜਦੋਂ ਇਹ ਆਪਣੀ ਮਰਜ਼ੀ ਨਾਲ ਰੱਖਦੇ ਸੀ ਔਰ ਇਹਦਾ ਜੇਠ ਬਹੁਤ ਲੜਾਈ ਝਗੜਾ ਕਰਦਾ ਸੀ, ਇਹਨਾਂ ਨੂੰ ਪਰੇਸ਼ਾਨ ਕਰਦਾ ਸੀ ਔਰ ਇੱਕ ਇਹਨਾਂ ਕੋਲੇ ਪੈਸੇ ਦਾ ਅਰੇਂਜਮੈਂਟ ਨਹੀਂ ਸੀ, ਇੱਕ ਜੇਠ ਪਰੇਸ਼ਾਨ ਕਰਦਾ ਸੀ, ਇਹ ਬਹੁਤ ਪਰੇਸ਼ਾਨ ਸਨ। ਪਰ ਇਹਨਾਂ ਨੇ ਜਦੋਂ ਪਾਪਾ ਜੀ ਨੂੰ ਫੋਨ ਲਗਾਇਆ ਔਰ ਪਾਪਾ ਜੀ ਨੇ ਕਿਹਾ, ਬੇਟਾ ਤੁਸੀਂ ਸ਼ੁੱਕਰਵਾਰ ਨੀਂਹ ਰੱਖਣੀ ਹੈ ਔਰ ਪੈਸੇ ਦਾ ਵੀ ਅਰੇਂਜਮੈਂਟ ਪਰਮੇਸ਼ਵਰ ਦੇ ਸਵਰਗ ਰਾਜ ਵੱਲੋਂ ਹੋਵੇਗਾ। ਉਸੇ ਤਰ੍ਹਾਂ ਇਸ ਬੇਟੀ ਨੇ ਉਸ ਵਚਨ ਨੂੰ ਰਿਸੀਵ ਕੀਤਾ ਔਰ ਇਹਨਾਂ ਨੇ ਸ਼ੁੱਕਰਵਾਰ ਨੀਂਹ ਰੱਖੀ ਔਰ ਬਹੁਤ ਸੋਹਣੀ ਕੋਠੀ ਇਹਨਾਂ ਨੇ ਉਸਾਰ ਲਈ। ਔਰ ਉਸ ਦਿਨ ਤੋਂ ਪਰਮੇਸ਼ਵਰ ਸ਼ੇਰਾਂ ਦੇ ਮੂੰਹ ਬੰਦ ਕਰ ਸਕਦਾ ਹੈ, ਮਨੁੱਖਾਂ ਦੇ ਕਿਉਂ ਨਹੀਂ ਕਰ ਸਕਦਾ? ਮਨੁੱਖਾਂ ਦੇ ਵੀ ਮੂੰਹ ਬੰਦ ਕਰ ਸਕਦਾ ਹੈ। ਉਸ ਵਚਨ ਨੂੰ ਬੇਟੀ ਨੇ ਰਿਸੀਵ ਕੀਤਾ, ਜੋ ਪਾਪਾ ਜੀ ਨੇ ਵਰਡ ਬੋਲਿਆ ਉਸ ਨੂੰ ਇਹਨਾਂ ਨੇ ਰਿਸੀਵ ਕੀਤਾ। ਔਰ ਅੱਜ ਤੋਂ ਜਦੋਂ ਦੀ ਇਹਨਾਂ ਨੇ ਕੋਠੀ ਸ਼ੁਰੂ ਕੀਤੀ ਹੈ, ਉਸ ਦਿਨ ਤੋਂ ਇਹਨਾਂ ਦਾ ਜੇਠ ਵੀ ਨਹੀਂ ਬੋਲਿਆ ਔਰ ਤੀਜੇ ਦਿਨ ਹੀ ਪਰਮੇਸ਼ਵਰ ਨੇ ਇਹਨਾਂ ਦੇ ਪੈਸੇ ਦਾ ਇੰਤਜ਼ਾਮ ਕਰਤਾ। ਔਰ ਪਰਮੇਸ਼ਵਰ ਦਾ ਔਰ ਪਾਪਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ। ਇਹਨਾਂ ਦੀ ਕੋਠੀ ਖੜੀ ਹੋ ਚੁੱਕੀ ਹੈ ਔਰ ਲੈਂਟਰ ਪੈਣ ਵਾਲਾ ਪਰਮੇਸ਼ਵਰ ਦੀ ਦਇਆ ਨਾਲ ਬਹੁਤ ਜਲਦ ਪੈ ਜਾਏਗਾ। ਹਾਲੇਲੂਇਆ।